ਰਾਣਾ ਜੀ, ਮੈਂ ਕੁੱਤੇ ਵੇਚਦਾ ਰਿਹਾ, ਮੇਰਾ ਭਰਾ ਵੀ ਵੇਚਦਾ ਰਿਹਾ, ਚਿੱਟਾ ਤਾਂ ਨਹੀਂ ਵੇਚਿਆ, ਖੈਰ ਨਹੀਂ ਚੋਰੀ ਕਰਕੇ ਵੇਚੇ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਨਹੀਂ ਕਰਵਾਏ, ਨਾ ਕੀਤੇ ਆ। ਮਿਹਨਤ ਕੀਤੀ ਹੈ, ਜੋ ਦੋ ਮੰਜ਼ਿਲਾ ਸਾਡਾ ਮਕਾਨ ਹੈ, ਉਹ ਕੁੱਤੇ ਵੇਚ ਕੇ ਬਣਾਇਆ।
ਹੁਣ ਅਗਲੀ ਜਿਹੜੀ ਬੇਨਤੀ ਕਰਾਂਗਾ ਸਰਬਜੀਤ ਪਟੋਲੇ ਜੀ ਨੂੰ, ਇੱਕ ਅੱਧਾ ਮਿੰਟ ਹੋਰ ਇਸ ਮੰਚ ਤੋਂ ਮੁਖਾਤਿਬ ਹੋਣ। ਤੇ ਮੇਰੀ ਗੁਜ਼ਾਰਿਸ਼ ਹੈ ਕਿ ਜਦੋਂ ਸਾਡੇ ਮੰਤਰੀ ਸਾਹਿਬਾਨ, ਜਿਹੜੇ ਸਾਡੇ ਮਹਿਬੂਬ ਨੇਤਾ, ਉਹ ਪਹੁੰਚਣੇ ਆ, ਕਿ ਉਹਨਾਂ ਦਾ ਖੜੇ ਹੋ ਕੇ ਸਵਾਗਤ ਕਰਨਾ।
ਸਗੋਂ ਸਾਡੇ ਵਰਗੇ ਆਮ ਘਰਾਂ ਦੇ ਮੁੰਡਿਆਂ ਨੂੰ ਇਹਨਾਂ ਸਟੇਜਾਂ ਤੇ ਲਿਆ ਕੇ ਬਿਠਾ ਦਿੱਤਾ ਸਾਨੂੰ। ਇਹ ਇਹਨਾਂ ਦੀ ਦੇਣ ਹੈ। ਸਾਡੇ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਕੀਤੋ ਸਾਹਿਬ ਹੋਰ ਕਿਸੇ ਵੀ ਕੰਮ ਤਰੱਕੀ ਤੇ ਲੈ ਕੇ ਗਏ ਨੇ। ਤੇ ਭਾਈ ਵੱਲੋਂ ਜਾਤੀ ਸਟੇਜ ਦਿੱਤੀ ਗਈ ਜਾਵੇ, ਦੂਜੇ ਵੱਲੋਂ ਦੇ ਦਿੱਤੀ ਜਾਵੇ। ਅੱਜ ਤਾਂ ਗੱਲ ਹੋਈ ਸੀ ਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ।
ਚਾ ਸਾਰਿਆਂ ਦੇ ਆਮ ਆਦਮੀ ਪਾਰਟੀ ਨੇ ਸਾਡੇ ਵਰਗੇ ਹਜ਼ਾਰਾਂ ਨੌਜਵਾਨਾਂ ਨੂੰ ਰਾਜਨੀਤੀ 'ਚ ਆਉਣ ਦਾ ਮੌਕਾ ਦਿੱਤਾ ਹੈ। ਮੈਂ ਤਾਂ ਇੱਕ ਗਰੀਬ ਪਰਿਵਾਰ ਦਾ, ਇੱਕ ਪ੍ਰਾਈਵੇਟ ਨੌਕਰੀ ਕਰਨ ਵਾਲਾ, ਜਿਵੇਂ ਹਜ਼ਾਰਾਂ ਨੌਜਵਾਨ ਇਸ ਹਲਕੇ ਦੇ ਵਿੱਚ, ਮੈਂ ਵੀ
ਇੱਥੇ ਸਵਾਗਤ ਕੀਤਾ। ਤੇ ਮੈਂ ਬੇਨਤੀ ਕਰਾਂਗਾ, ਸਟੇਜ ਦੇ ਉੱਤੇ ਜਿੰਨੇ ਵੀ ਸਾਡੇ ਸਾਥੀ ਨੇ, ਉਹ ਆਪਣੀ ਆਪਣੀ ਡਿਊਟੀ ਨਿਭਾਉਣ, ਤਾਂ ਜੋ ਸਟੇਜ ਉੱਤੇ ਆਪਾਂ ਬਹੁਤ ਜ਼ਿਆਦਾ ਇਕੱਠ ਨਾ ਕਰ ਦਈਏ, ਜਿਹਦੇ ਨਾਲ ਸਾਡੀ ਕਾਰਵਾਈ ਦੇ ਵਿੱਚ ਵਿਘਨ ਪਏਗਾ। ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਮਹਿਮਾਨ, ਸਾਡੇ ਵਿਸ਼ੇਸ਼ ਮਹਿਮਾਨ ਹਰਜੋਤ ਸਿੰਘ ਬੈਂਸ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ, ਜਿਵੇਂ ਸਾਡੇ ਬੈਂਸ ਸਾਹਿਬ ਅੰਦਰ ਆਉਣਗੇ, ਫੁੱਲਾਂ ਦੇ ਨਾਲ ਉਹਨਾਂ ਤੇ ਵਰਖਾ ਕੀਤੀ ਜਾਏਗੀ। ਤੇ ਸਾਡੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਆਈਆਂ ਨਾਲ ਸੁਣਨੀ ਹੈ, ਕਿਉਂ ਜਦੋਂ ਇੱਕ ਤਕਲੀਫ ਹੁੰਦੀ ਹੈ, ਉਸ ਤਕਲੀਫ ਦਾ ਨਿਵਾਰਣ ਉਹਦੀ ਮਲਮ ਹੁੰਦੀ ਹੈ। ਉਸ ਮਲਮ ਦਾ ਹੱਲ ਕੇਵਲ ਵੋਟਾਂ ਹੈ। ਆਪਾਂ ਉਂਗਲੀ ਦਾ ਬਟਨ ਦਬਾਉਣਾ ਹੈ। ਜਿਵੇਂ ਬਾਹਰ ਆਏ ਹੈ, ਉਹਨਾਂ ਨੂੰ ਬਾਹਰ ਨਿਕਾਲਣ ਵਾਸਤੇ ਜਿਹੜੀ ਮੁਸ਼ੱਕਤ ਹੋਈ ਹੈ, ਉਹਦੇ ਵਿੱਚ ਸਾਡਾ ਸਾਰਿਆਂ ਦਾ ਵੱਡਾ ਜ਼ੋਰ ਲੱਗਿਆ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਕਮਿਕਰ ਸਿੰਘ ਢਾਡੀ ਨੂੰ ਕਿ ਆਪਣੀ ਗੱਲ ਰੱਖਣ। ਧੰਨਵਾਦ। ਸ਼ਾਮਲ ਹੋਏ ਨੇ, ਉਹਨਾਂ ਦਾ ਬਹੁਤ ਧੰਨਵਾਦ। ਸਰਦਾਰ ਹਰਜੋਤ ਸਿੰਘ ਬੈਂਸ, ਆਮ ਆਦਮੀ ਪਾਰਟੀ, ਸਰਦਾਰ ਕੰਗ ਸਾਹਿਬ, ਸਰਦਾਰ ਚੀਮਾ ਜੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ! ਸਾਰੇ ਸਾਥੀਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ, ਇੱਥੇ ਸਵਾਗਤ ਕੀਤਾ। ਤੇ ਮੈਂ ਬੇਨਤੀ ਕਰਾਂਗਾ, ਸਟੇਜ ਦੇ ਉੱਤੇ ਜਿੰਨੇ ਵੀ ਸਾਡੇ ਸਾਥੀ ਨੇ, ਉਹ ਆਪਣੀ ਆਪਣੀ ਡਿਊਟੀ ਨਿਭਾਉਣ, ਤਾਂ ਜੋ ਸਟੇਜ ਉੱਤੇ ਆਪਾਂ ਬਹੁਤ ਜ਼ਿਆਦਾ ਇਕੱਠ ਨਾ ਕਰ ਦਈਏ, ਜਿਹਦੇ ਨਾਲ ਸਾਡੀ ਕਾਰਵਾਈ ਦੇ ਵਿੱਚ ਵਿਘਨ ਪਏਗਾ। ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਮਹਿਮਾਨ, ਸਾਡੇ ਵਿਸ਼ੇਸ਼ ਮਹਿਮਾਨ ਹਰਜੋਤ ਸਿੰਘ ਬੈਂਸ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ, ਜਿਵੇਂ ਸਾਡੇ ਬੈਂਸ ਸਾਹਿਬ ਅੰਦਰ ਆਣਗੇ, ਫੁੱਲਾਂ ਦੇ ਨਾਲ ਉਹਨਾਂ ਤੇ ਵਰਖਾ ਕੀਤੀ ਜਾਏਗੀ ਤੇ ਸਾਡੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਆਈਆਂ।
ਗੱਲ ਦੀ ਸ਼ੁਰੂਆਤ ਇੱਥੋਂ ਕੀਤੀ ਹੈ ਕਿ ਮੈਂ ਅਗਰ ਸਾਰੀ ਉਮਰ ਵੀ ਤੁਹਾਡਾ ਧੰਨਵਾਦ ਕਰਦਾ ਰਵਾਂ, ਥੋੜਾ ਹੈ। ਤੁਸੀਂ ਮੈਨੂੰ ਇੰਨਾ ਕੁਝ ਦਿੱਤਾ, ਆਪਣੇ ਪੁੱਤ, ਆਪਣੇ ਬੱਚੇ ਨੂੰ ਇੰਨਾ ਕੁਝ ਦਿੱਤਾ। ਤੇ ਮੈਂ ਯਕੀਨ ਮੰਨਿਓ, ਬਹੁਤ ਮੀਡੀਆ ਵੀ ਹੈ, ਤੁਸੀਂ ਸਾਰੇ ਹੋ, ਮੈਂ ਤੁਹਾਨੂੰ ਸਭ ਨੂੰ ਨਮਨ ਕਰਦਾ ਤੇ ਸਾਰੀ ਉਮਰ ਜਿਹੜਾ ਹੈ ਇਸ ਹਲਕੇ ਦਾ ਮੈਂ ਦੇਣਾ। ਕੀ ਰਾਜਨੀਤੀ ਦੇਖੋ, ਇਹ ਉਹ ਧਰਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਦਸ਼ਮੇਸ਼ ਪਿਤਾ ਦੀ ਧਰਤੀ ਹੈ। ਇੱਥੋਂ ਆਵਾਜ਼ ਉੱਠੀ ਸੀ ਏਕਤਾ ਦੀ, ਇੱਥੋਂ ਆਵਾਜ਼ ਉੱਠੀ ਸੀ ਖਾਲਸੇ ਦੀ, ਇੱਥੋਂ ਆਵਾਜ਼ ਉੱਠੀ ਸੀ ਕਿ ਨਾ ਧੱਕਾ ਕਰਨਾ ਤੇ ਨਾ ਧੱਕਾ ਸਹਿਣਾ। ਇਹ ਧਰਤੀ ਹੈ। ਮੈਂ ਤਾਂ ਹਮੇਸ਼ਾ ਹਰ ਪਲ ਨੰਗਲ ਤੋਂ ਲੈ ਕੇ ਜਿੱਥੇ ਤੱਕ ਮੇਰਾ ਹਲਕਾ, ਮੇਰੇ ਤੋਂ ਖੁਸ਼ ਨਸੀਬ ਕਿਹੜਾ ਹੋ ਸਕਦਾ? ਜਦੋਂ ਗੱਡੀ ਦੇ ਇੱਧਰਲੇ ਪਾਸੋਂ ਦੇਖਦਾ, ਹਰ ਵੇਲੇ ਮਾਂ ਨੈਣਾ ਦੇਵੀ ਮੈਨੂੰ ਐਂ ਲੱਗਦੀ ਹੈ, ਕਹਿੰਦੀ ਪੁੱਤ ਲੱਗਾ ਰਹਿ। ਸਾਡੇ ਇੱਥੇ ਹਰ ਇੱਕ ਪਿੰਡ ਦੇ ਉੱਤੇ ਮਾਂ ਨੈਣਾ। ਹਾਈ ਕੋਰਟ ਨੇ ਕਿਹਾ, ਹਾਈ ਕੋਰਟ ਨੇ, ਉਹਦੇ ਬਾਰੇ ਕਿਉਂ ਨਹੀਂ ਬੋਲਦੇ ਤੁਸੀਂ? ਪੁੱਛ ਕੇ ਦੇਖੋ ਕਦੀ, ਕੀਰਤਪੁਰ ਸਾਹਿਬ ਦੇ ਕਾਂਗਰਸੀ ਬਿਠਾ ਲਓ, ਰਾਣਾ ਜੀ ਤੁਹਾਨੂੰ ਦੱਸ ਦੇਣਗੇ, ਲੋਕ ਬਿਠਾ ਲਓ। ਅਗਰ ਕਿਸੇ ਗਰੀਬ ਦਾ ਮਕਾਨ ਬਣਨਾ ਕੀਰਤਪੁਰ ਸਾਹਿਬ 'ਚ, ਮੈਂ ਸ਼ਿਕਾਇਤਾਂ ਦੀ ਤੁਹਾਨੂੰ ਲਿਸਟ ਭਿਜਵਾਉਂਦਾ। ਹਿਮਾਂਸ਼ੂ ਟੰਡਨ ਦੇ ਨਾਮ ਤੋਂ ਸ਼ਿਕਾਇਤ ਜਾਂਦੀ ਹੈ ਤੇ ਕਿਸੇ ਗਰੀਬ ਦਾ ਮਕਾਨ ਨਹੀਂ ਬਣਨ ਦਿੰਦੇ ਤੇ ਆਪ ਸਭ ਕੁਝ ਉਹਦੀ ਦੇਖਿਓ ਰੇਲ ਬਣਾਣੀ ਹੁਣ ਅਸੀਂ, ਦੇਖੀ ਚੱਲੋ। ਉੱਥੇ ਨੰਗਲ ਸਭ ਤੋਂ ਅਮੀਰ ਕਾਉਂਸਲ, ਤੁਸੀਂ ਪੇਵਰ ਲਾ ਲਾ ਪੇਵਰ ਪੱਟੀ ਜਾਓ, ਪੇਵਰ ਲਾਈ ਜਾਓ, ਦੇਖਿਓ ਹੁਣ ਹੁੰਦਾ ਕੀ ਹੈ। ਆ ਜਿਹੜਾ ਮੈਂ ਤੁਹਾਨੂੰ ਬੰਬ ਦਿਖਾਇਆ ਨਾ, ਇਹ 'ਚੋਂ ਕੋਈ ਵੀ, ਕਿਹੜੇ ਇਦਾਂ ਦੇ ਜੇਈ ਰੱਖੇ ਸੀ, ਇਹਨਾਂ ਨੂੰ ਪਤਾ ਹੀ ਨਹੀਂ। ਨੋਟ ਆਂਦੇ ਦਿਸਦੇ ਸੀ, ਇਹ ਨਹੀਂ ਪਤਾ ਸੀ ਜਦੋਂ ਜਿਹਦਾ ਨੋਟ ਲਈ ਜਾਂਦੇ ਉਹ ਤੇਰੀ ਤਿਆਰੀ ਕਰੀ ਜਾ ਰਿਹਾ। ਸਾਰਾ ਕੁਝ ਹੀ ਹਵਾ 'ਚ। ਅਸੀਂ ਕੰਮ ਦੀ ਰਾਜਨੀਤੀ ਕਰਾਂਗੇ, ਨਿਮਰਤਾ ਦੀ ਰਾਜਨੀਤੀ ਕਰਾਂਗੇ, ਇਮਾਨਦਾਰੀ ਦੀ ਰਾਜਨੀਤੀ ਕਰਾਂਗੇ। ਇਹ ਸਾਰੇ ਸਾਡੇ ਭਰਾ ਨੇ ਜਿੰਨੇ ਵੀ, ਤੇ ਮੈਨੂੰ ਮਾਣ ਹੈ ਆਪਣੇ ਭਰਾਵਾਂ ਦੇ ਉੱਤੇ।
ਤੁਹਾਡੇ ਸਭ ਦਾ ਪਿਆਰ। ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਇੱਕ ਇੱਕ ਪਿੰਡ ਜਾਣਾ, ਤੇ ਮੇਰੀ ਖਾਸ ਬੇਨਤੀ ਹੈ ਸਾਰੇ ਹੀ ਕਾਂਗਰਸੀਆਂ ਨੂੰ, ਸਾਰੇ ਹੀ ਬੀਜੇਪੀ ਵਾਲਿਆਂ ਨੂੰ, ਸਾਡੇ ਹਲਕੇ ਵਾਲੇ, ਤੁਸੀਂ ਸਾਰੇ ਆਪਣੇ। ਇਹ ਇਲੈਕਸ਼ਨ ਹੁਣ ਪਾਰਟੀਬਾਜ਼ੀ ਦਾ ਨਹੀਂ, ਇਹ ਇਲੈਕਸ਼ਨ ਤੁਹਾਡੇ ਪੁੱਤ ਦਾ, ਤੁਹਾਡੇ ਭਾਈ ਦਾ, ਤੇ ਇਹ ਇਲੈਕਸ਼ਨ ਹੰਕਾਰੀ ਨੂੰ ਸਬਕ ਸਿਖਾਉਣਾ। ਮੈਂ ਤਾਂ ਹਮੇਸ਼ਾ ਕਹਿੰਦਾ, ਕੋਈ ਅਗਰ ਕੋਈ ਦੂਜੀ ਪਾਰਟੀ ਦੇ ਵਿੱਚ ਵੀ ਹੈ ਚੰਗਾ ਸ਼ਖਸ ਹੈ, ਜਿਸ ਤਰੀਕੇ ਨਾਲ ਇੱਥੇ ਪੰਚਾਇਤੀ ਵਿਭਾਗ ਦੇ ਵਿੱਚ ਜੋ ਜੋ ਘਪਲੇ ਹੋਏ ਆ, ਜੋ ਜੋ ਇਹਦੀ ਰਿਪੋਰਟ ਵੀ ਬਣ ਕੇ ਦਸੰਬਰ 2023 ਚ ਆਡਿਟ ਵਿਭਾਗ ਵੱਲੋਂ ਆ ਗਈ। ਆਹ ਸੜਕ 20 ਸਾਲਾਂ ਤੋਂ ਜਿਹੜੀ ਆ ਸਾਡੇ ਉੱਪਰਲੇ ਪਿੰਡਾਂ ਨੂੰ ਜੋੜਨ ਵਾਲੀ ਸੜਕ ਹੈ, ਬਣੀ ਨਹੀਂ ਸੀ। ਮੈਂ ਪਹਿਲੇ ਸਾਲ ਜਾ ਕੇ ਇਹਦਾ 4 ਕਰੋੜ ਰੁਪਇਆ ਪਾਸ ਕਰਾ ਕੇ ਆਇਆ। ਵਿੱਚ ਇੱਕ ਦੋ ਪਿੰਡਾਂ ਦੇ ਕੋਈ ਰੌਲਾ ਸੀ, ਕੋਈ ਕੁਛ। ਕੱਲੀ ਸੜਕ ਨਹੀਂ ਬਣਾ ਰਿਹਾ, 10 ਫੁੱਟ ਤੋਂ 18 ਫੁੱਟੀ ਚੌੜਾਈ ਕਰਾਈ ਹੈ। ਇਸ ਇਲਾਕੇ ਨੂੰ ਨਵਾਂ ਰੋਜ਼ਗਾਰ, ਇੱਥੇ ਦੇ ਜੂਨ ਸੁਧਰ ਜਾਣੀ। ਤੇ ਹੁਣ ਵੀ ਚਾਹੇ ਕੇਂਦਰ ਨੇ ਪੈਸਾ ਰੋਕਿਆ ਹੋਇਆ, ਪਰ 3 ਕਰੋੜ ਦੀ ਪੇਮੈਂਟ ਅੜ ਕੇ ਲੜ ਕੇ, ਚੀਮਾ ਸਾਹਿਬ ਹਮੇਸ਼ਾ, ਇਹਨਾਂ ਨੂੰ ਵੀ ਪਤਾ, ਇਸ ਦੇ ਉੱਤੇ ਤਰੀਕ ਪੜ੍ਹ ਲਓ, 7/4/2022, 7 ਅਪ੍ਰੈਲ 2022। ਸਹੁੰ ਮੈਂ ਚੱਕੀ ਹੈ 19 ਮਾਰਚ 2022। 20 ਦਿਨ ਦੇ ਵਿੱਚ ਵਿੱਚ ਮੈਂ ਚਿੱਠੀ ਲਿਖੀ ਕਿ ਨੰਗਲ ਵਾਲੇ ਫਲਾਈਓਵਰ ਦਾ ਕੰਮ ਦੁਬਾਰਾ ਸ਼ੁਰੂ ਹੋਣਾ ਚਾਹੀਦਾ। ਉਸ ਤੋਂ ਬਾਅਦ ਮੈਂ ਘੱਟੋ ਘੱਟ ਤੁਹਾਨੂੰ ਜੇ ਚਿੱਠੀਆਂ ਦਿਖਾਵਾਂ, ਹਰ ਇੱਕ ਮੀਟਿੰਗ 'ਚ ਅੱਧੀ ਅੱਧੀ ਰਾਤ ਬੈਠ ਕੇ ਉਹ ਫਲਾਈਓਵਰ ਬਣਾਇਆ, ਤਾਂ ਅੱਜ ਨੰਗਲ ਸ਼ਹਿਰ ਦੇ ਵਿੱਚ ਹੁਣ ਦੁਬਾਰਾ ਸ਼ੂਟਿੰਗਾਂ ਵੀ ਸ਼ੁਰੂ ਹੋ ਗਈਆਂ। ਲੈ ਕੇ ਆਓ ਨਾ, ਪੱਤਰ ਲੈ ਕੇ ਆਓ, ਖੱਤ ਲੈ ਕੇ ਆਓ, ਚੈਲੰਜ ਹੈ ਤੁਹਾਨੂੰ। ਬਾਕੀ ਵੀ ਮੈਂ ਸਾਰਾ ਫਲਾਈਓਵਰ ਤੇ ਬੈਠ ਕੇ ਮੈਂ ਸਾਰੇ ਮੀਡੀਆ ਸਾਹਮਣੇ ਤੁਹਾਨੂੰ ਬੁਲਾਵਾਂਗੇ, ਇੱਕ ਫੰਕਸ਼ਨ ਰੱਖਾਂਗੇ ਫਲਾਈਓਵਰ ਤੇ, ਸਾਰਿਆਂ ਨੂੰ ਕਾਪੀ ਕਢਾ ਕਢਾ ਕੇ ਵੰਡਾਂਗੇ। ਇਹ ਹੁੰਦੇ ਆ ਕੰਮ, ਇਹ ਕੰਮ। ਅੱਜ ਮੈਂ ਤੁਹਾਨੂੰ ਇੱਕ ਹੋਰ ਜੋ ਮੇਰੇ ਕੋਲ ਮੌਕੇ ਤੇ ਹੈ, ਉਹ ਤੁਹਾਨੂੰ ਦਿਖਾ ਦਿੰਦਾ। ਮੇਰੇ ਹਲਕੇ ਦੀ ਜਿਹੜੀ ਸੜਕ ਹੈ, ਕੀਰਤਪੁਰ ਸਾਹਿਬ ਤੋਂ ਲੈ ਕੇ ਕਲਸੇੜੇ ਤੱਕ, ਰੋਜ਼ ਉੱਥੇ ਬਹੁਤ ਐਕਸੀਡੈਂਟ ਹੁੰਦੇ ਆ। ਟੋਲ ਪਲਾਜ਼ਾ ਅਸੀਂ ਬੰਦ ਕਰਤਾ, ਸੜਕ ਦੇ ਖਸਤਾ ਹਾਲ ਸ਼ੁਰੂ ਹੋ ਗਏ। ਇੰਡੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦਾ ਸਿਰਫ ਇੱਕੋ ਹੀ ਟੈਂਡਰ ਲੱਗਿਆ ਹੈ, ਜਿਹੜੀ ਉਹਦੀ ਚਾਰ ਲੇਨਿੰਗ ਹੈ, ਉਹ ਵੀ ਮਗਰ ਪਏ ਹੋਏ, ਨਵੰਬਰ ਦਸੰਬਰ ਸ਼ੁਰੂ ਹੋ ਜਾਣੀ। ਉਹਨੂੰ ਮੇਨਟੇਨ ਕਰਨ ਦਾ ਇੱਕੋ ਹੀ ਟੈਂਡਰ, ਪਹਿਲਾ ਟੈਂਡਰ ਲੱਗਿਆ ਅੱਜ ਤੱਕ ਦੇਸ਼ 'ਚ ਕਦੀ ਕਿਤੇ, ਜਿੱਥੋਂ ਟੋਲ ਪਲਾਜ਼ਾ 'ਚ ਕਦੀ ਲੱਗਿਆ ਨਹੀਂ। 1 ਸਾਲ ਦਾ ਸ਼ਾਰਟ ਟਰਮ ਮੇਨਟੇਨੈਂਸ ਟੈਂਡਰ 3 ਕਰੋੜ ਦਾ, ਉਹ ਹਰਜੋਤ ਬੈਂਸ ਨੇ ਲਵਾਇਆ ਤੇ ਉਹਦੇ ਲਈ ਆਹ ਚਿੱਠੀ ਹੈ ਨਿਤਿਨ ਗਡਕਰੀ ਦਾ। ਆਹ ਦੇਖ ਲਓ, ਆਹ ਮੈਂ ਵੰਡ, ਇਹ ਕੰਮ ਨੇ। ਅੱਜ ਉਹ ਸੜਕ ਜਿਹੜੀ ਹੈ, ਜਿੱਥੇ ਪੈਚ ਲਾ, ਜੋ ਸੜਕ ਦੁਬਾਰਾ ਬਣ ਰਹੀ ਹੈ, ਤੇ ਇਹ ਉਹ ਵੀ ਹੈਰਾਨ ਹੈ।
ਸੜਕ ਮਹਿਕਮੇ ਵਾਲੇ ਵੀ ਹੈਰਾਨ ਹੈ, ਕਹਿੰਦੇ ਪਹਿਲੀ ਵਾਰੀ, ਕਿਉਂਕਿ ਬਾਰ-ਬਾਰ ਬਾਰ-ਬਾਰ ਫੋਲੋ ਅਪ। ਰੇਲ ਨੰਗਲ ਦੇ ਫਲਾਈਓਵਰ ਲਈ ਜਿੰਨੇ ਰੇਲਵੇ ਦੇ ਅਫਸਰ ਹੈ, ਸਾਰਿਆਂ ਦੇ ਮੋਬਾਈਲ ਨੰਬਰ ਮੇਰੇ ਮੋਬਾਈਲ 'ਚ ਸੇਵ ਹੈ, ਕਿਉਂਕਿ ਇੱਕ ਟੇਬਲ ਤੋਂ ਜਦੋਂ ਫਾਈਲ ਦੂਜੇ ਟੇਬਲ ਤੇ ਜਾਂਦੀ ਸੀ, ਆਪ ਜਾ ਜਾ ਕੇ, ਆਪ ਫੋਨ ਕਰ ਕਰਕੇ, ਆਪਣੇ ਦੋਸਤਾਂ ਨੂੰ ਭੇਜ ਭੇਜ ਕੇ ਫਾਈਲ ਕਲੀਅਰ ਕਰਾਉਂਦਾ ਸੀ। ਹੈ ਨਾ, ਹੁਣ ਇਹੀ ਵਜਾਣਾ ਸੀ ਇਲੈਕਸ਼ਨ 'ਚ। ਸਾਰਿਆਂ ਨੂੰ ਮੇਰੀ ਬੇਨਤੀ, ਬਸ ਆਹੀ ਗਾਣਾ ਚੱਲੂਗਾ ਕਿ ਉਹ ਕਹਿੰਦੇ, ਸਾਡੀ ਰੱਬ ਨੇ ਡਿਊਟੀ ਲਾਈ ਹੈ, ਸਾਡੀ ਰੱਬ ਨੇ ਡਿਊਟੀ ਲਾਈ ਹੈ, ਧੌਣਾਂ ਚੋਂ ਕਿੱਲੇ। ਇਹ ਤਾਂ ਉੱਤੋਂ ਹੀ ਸਾਡੀ ਡਿਊਟੀ ਲੱਗ ਕੇ ਆਈ ਹੈ। ਤੇ ਮੈਂ ਵੀ ਦੱਸਦਾ, ਅਸੀਂ ਤਾਂ ਬਹੁਤ ਨਿਮਾਣੇ ਹਾਂ, ਸਾਡਾ ਕੁਛ ਨਹੀਂ। ਇਤਿਹਾਸ ਗਵਾਹ ਹੈ, ਹੰਕਾਰੀ ਨੂੰ ਕਦੀ ਕੋਈ ਸ਼ਖਸ ਨਹੀਂ ਮਾਰ ਸਕਦਾ। ਹੰਕਾਰੀ ਨੂੰ ਕੌਣ ਮਾਰਦਾ? ਉਹਦਾ ਹੰਕਾਰ, ਉਹਦਾ ਹੰਕਾਰ। ਮੈਨੂੰ ਕੋਈ ਕਾਂਗਰਸੀ ਕਹਿੰਦੇ, ਮੈਂ ਵੀ ਦੱਸ ਦਵਾਂ ਤੁਹਾਨੂੰ, ਇਹ ਨਾ ਸੋਚਿਓ ਆਪਾਂ ਇੰਨੇ ਕੁ ਹੈ, ਬਾਈ ਵਾਲਾ ਹੀ ਕੰਮ ਹੈ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਤਿੰਨ ਚਾਰ ਛੱਡ ਕੇ ਜਿੰਨੇ ਉਹਦੀ ਗੱਡੀ 'ਚ ਹੈ, ਜਿੰਨੇ ਸਟੇਜ ਦੇ ਉੱਤੇ ਹੈ, ਜਿੰਨੇ ਸਟੇਜ ਦੇ ਸਾਹਮਣੇ ਹੈ, ਸਾਹਮਣੇ ਬੈਠ ਸਾਰੇ ਆਪਣੇ ਹੈ। ਉਹ ਕਹਿੰਦੇ, ਮੈਂ ਉਹਨਾਂ ਨੂੰ ਕਈ ਵਾਰੀ ਕਹਿੰਦਾ, ਆਜੋ ਜੁਆਇਨ ਕਰੀਏ। ਉਹ ਕਹਿੰਦੇ, ਹਰਜੋਤ, ਜੋ ਪਿੱਚ ਬੈਠ ਕੇ ਠੋਕਾਂਗੇ ਨਾ, ਉਹ ਮਜ਼ਾ ਵੱਖਰਾ ਹੈ। ਕਹਿੰਦੇ ਬਦਲਾ ਲੈਣਾ। ਸੱਚੀ ਗੱਲ ਹੈ, ਦੋ ਚਾਰ ਛੱਡ ਕੇ ਸਾਰੇ ਆਪਣੇ ਆ, ਸਾਰੇ ਆਪਣੇ ਆ। ਉਹ ਤਿਆਰ ਬੈਠੇ ਨੇ। ਉਹ ਮੈਨੂੰ ਇੱਕ ਦੋ ਦਾ ਫੋਨ ਆਇਆ, ਕਹਿੰਦੇ ਕਿ ਯਾਰ ਹੋ ਗਏ। ਮੈਂ ਕਿਹਾ, ਕਹਿੰਦੇ ਯਾਰ ਫਿਰ ਉਹੀ ਹੰਕਾਰ, ਫਿਰ ਉਹੀ ਕਚੀਚੀਆਂ। ਮੈਂ ਕਿਹਾ ਆਣ ਦੋ। ਮੈਂ ਕਿਹਾ ਆਪਾਂ ਵੀ ਪਲੇਅਰ ਹੈ, ਓਪਨਿੰਗ ਬੈਟਸਮੈਨ ਹੈ, ਇਸ ਪਿੱਚ ਤੇ ਤਾਂ ਛੱਕੇ ਮਾਰਨੇ ਆਉਂਦੇ ਸਾਨੂੰ, ਇਸ ਪਿੱਚ ਤੇ ਤਾਂ ਛੱਕੇ ਮਾਰਨੇ। ਮੈਂ ਇੱਕ ਕਵਿਤਾ ਮੈਨੂੰ ਬੜੀ ਪਿਆਰੀ ਲੱਗਦੀ, ਉਹ ਤੁਹਾਡੇ ਨਾਲ ਸਾਂਝੀ ਕਰਨਾ।
ਨਹੀਂ, ਮੈਂ ਦੂਜੀ ਬਣਾ ਲੈਣੀ ਸੀ।
ਉਹ ਕਹਿੰਦੇ ਆ, श्री कृष्ण ने कहा है, श्री कृष्ण ने कहा है, कर्म तुम्हारा कल होगा और कर्म में अगर सच्चाई है तो कर्म कहाँ निष्फल होगा। लोहा जितना तपता है, लोहा जितना तपता है उतनी ताकत भरता है, सोने को जितनी आग लगे वो उतना प्रखर निखरता है। हीरे पर जितनी धार लगे वो उतना खूब चमकता है। मिट्टी का बर्तन पकता है तब धुन पर खूब खनकता है। सूरज जैसा बनना है, सूरज जैसा बनना है तो सूरज जितना जलना होगा, नदियों सा आदर पाना है तो पर्वत छोड़ निकलना होगा। और इतिहास गवाह है, सुन लो, और इतिहास गवाह है, जब जब अहंकार प्रबल होगा, अहंकारी का विनाश अवश्य होगा, अहंकारी का विनाश अवश्य होगा।
ਹਰਜੋਤ ਬੈਂਸ ਨੇ ਨਹੀਂ ਖਤਮ ਕਰਨਾ ਤੈਨੂੰ, ਤੇਰੇ ਹੰਕਾਰ ਨੇ ਖਤਮ ਕਰਨਾ, ਤੇਰੀ ਕਚੀਚੀਆਂ ਨੇ ਕਰਨਾ। ਆਓ ਬੇਟਾ ਜੀ, ਆਓ, ਹੋਰ ਆਓ। ਤੇ ਮੈਂ ਕਿਉਂਕਿ ਤੇ ਸਰਕਾਰੀ ਸਕੂਲ ਲਈ ਪੈਸੇ ਨਹੀਂ। ਅੱਜ ਜਾ ਕੇ ਦੇਖਿਓ, ਮੈਂ ਤੁਹਾਨੂੰ ਆਪ ਜਾ ਕੇ ਦਿਖਾਊਂਗਾ। 2 ਸਾਲ ਹੋਏ ਐ, ਸਰਕਾਰੀ ਸਕੂਲ ਦੀ ਚਾਰ ਦੀਵਾਰੀ ਗਰਾਊਂਡ ਬਣਾਤਾ, ਉਸੀ ਸਕੂਲ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ ਸਰਕਾਰੀ ਸਕੂਲ ਦਾ। ਹੋਰ ਬਹੁਤ ਕੁਝ। ਕੀ ਕਾਬਲੀਅਤ ਹੈ ਤੁਹਾਡੀ? ਮੈਂ ਇਹਨਾਂ ਨੂੰ ਪੁੱਛਣਾ, ਕੀਰਤਪੁਰ ਸਾਹਿਬ ਬੋਰਡ ਲਵਾਇਆ ਆਪਣੇ ਮੁੰਡੇ ਦੇ, ਮੈਨੂੰ ਇਹ ਦੱਸਣ, ਹਲਕਾ ਪੁੱਛਣਾ ਚਾਹੁੰਦਾ, ਤੁਸੀਂ ਵੀ ਪੁੱਛਿਓ ਕਿ ਇਹਦਾ ਮੁੰਡਾ ਕਰਦਾ ਕੀ ਹੈ, ਪਤਾ ਤਾਂ ਹੋਵੇ ਕਿਹੜੀ ਦੁਕਾਨ ਕਰਦਾ, ਕੀ ਕਰਦਾ। ਚਲੋ ਸਾਡੇ ਵਾਲਿਆਂ ਦਾ ਤਾਂ ਪੇਸ਼ਾ ਦੱਸਤਾ, ਕੁੱਤੇ ਵੇਚਦੇ ਸੀ। ਤੁਸੀਂ ਕਿੱਥੋਂ ਦੌਲਤ ਕਮਾਈ ਹੈ? ਕਦੀ ਸਾਡੇ ਬਹੁਤ ਸਾਰੇ ਸਾਥੀ ਕਾਂਗਰਸ ਛੱਡ ਕੇ ਆਏ ਹੈ, ਚੇਅਰਮੈਨ ਸਾਹਿਬ ਬੈਠੇ ਹੈ। ਮੈਂ ਇਸ ਗੱਲ ਦੀ ਦਾਦ ਦਿੰਦਾ, ਆਪਣੇ ਸਮਾਜ ਲਈ ਪ੍ਰਿੰਸੀਪਲ ਰਾਮ ਗੋਪਾਲ ਜੀ ਬੈਠੇ ਨੇ, ਆਪਣੇ ਸਮਾਜ ਲਈ ਇਹਨਾਂ ਨੇ ਹਮੇਸ਼ਾ ਗੱਲ ਕੀਤੀ, ਪਰ ਇੱਥੇ ਵੀ ਇਹ ਮੈਨੂੰ ਜਿੰਨੀ ਗੱਲਾਂ ਦੱਸਦੇ ਆ, ਭੇਦਭਾਵ, ਹੰਕਾਰ, ਭੇਦਭਾਵ, ਚਾਹੇ ਕੋਈ ਵੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਗੁਰੂ ਸਾਹਿਬ ਫਰਮਾਉਂਦੇ ਆ, ਮਾਨਸ ਕੀ ਜਾਤ ਸਭੇ ਇੱਕ ਹੈ। ਸਾਰਿਆਂ ਦੀ ਜਾਤ ਜਿਹੜੀ ਉਹ ਇੱਕ ਹੈ। ਮੈਨੂੰ ਤਾਂ ਸਾਰਿਆਂ ਦੇ ਵਿੱਚ ਰੱਬ ਦਿਸਦਾ। ਮੈਂ ਕਈ ਵਾਰੀ ਪਿੰਡਾਂ ਜਾਂਦਾ, ਕਈ ਵਾਰੀ ਕੋਈ ਬਜ਼ੁਰਗ ਮਾਤਾ ਕਹਿੰਦੀ ਹੈ, ਪੁੱਤ ਆਹ ਨਹੀਂ ਹੋਇਆ, ਮੇਰੀ ਗਲੀ ਨਹੀਂ ਬਣੀ, ਮੇਰੀ ਨਾਲੀ। ਠੀਕ ਹੈ ਜੀ, ਘਰੇ ਵੀ ਜੇ ਮੇਰੀ ਮਾਂ ਡਾਂਟ ਦਿੰਦੀ ਹੈ, ਅਸੀਂ ਘਰੇ ਵੀ ਲੜ ਪੈਂਦੇ ਹਾਂ, ਤਾਂ ਕੀ ਹੋ ਗਿਆ? ਬਹੁਤ ਸਾਰੇ ਮੇਰੇ ਭਰਾ ਨੇ, ਹਰਜੋਤ ਬੈਂਸ ਅਨੰਦਪੁਰ ਸਾਹਿਬ ਚ ਐਮਐਲਏ ਮੰਤਰੀ ਬਣ ਕੇ ਨਹੀਂ ਵਿਚਰਦਾ, ਪਰਿਵਾਰ ਮੈਂਬਰ, ਪਰਿਵਾਰ ਹੈ ਸਾਰਾ, 2 ਲੱਖ ਬੰਦਾ ਮੇਰਾ ਪਰਿਵਾਰ ਹੈ। ਇੰਨੇ ਭਰਾ ਨੇ, ਕਈ ਵਾਰੀ ਇਹ ਗੁੱਸੇ ਹੋ ਜਾਂਦੇ ਸੀ ਆਪਸ ਚ, ਤਾਂ ਕੀ ਉਹ ਭਰਾਵਾਂ ਭਰਾਵਾਂ ਦੀ, ਪਰ ਅਸੀਂ ਜਦੋਂ ਇਕੱਠੇ ਆ, ਇਕੱਠੇ ਆ, ਭਰਾ ਆ ਅਸੀਂ। ਪਰ ਸਮਝ ਤੋਂ ਬਾਹਰ। ਮੈਨੂੰ ਇਹ ਵੀ ਕਦੀ ਕਦੀ ਲੱਗਦਾ ਹੈ, ਇਹ ਵੀ ਪਰਮਾਤਮਾ ਦੀ ਲੀਲਾ ਹੈ। ਇਹ ਵੀ ਮੈਂ ਤਾਂ ਕ੍ਰਿਸ਼ਨ ਜੀ ਦਾ ਭਗਤ ਹਾਂ, ਸ਼ਿਵ ਜੀ ਦਾ।